ਤਰਨਤਾਰਨ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ, ਐਸੇ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਕਿ ਜੋ gangster Goldy Brar ਦੇ ਨਾਂ ਤੇ ਫਿਰੌਤੀ ਮੰਗ ਰਹੇ ਸਨ। ਉਹਨਾਂ ਵੱਲੋਂ ਖੇਮਕਰਨ ਦੇ ਆੜ੍ਹਤੀ ਅਮਿਤ ਕੁਮਾਰ ਨੂੰ ਇੱਕ ਆਪਣੀ WhatsApp ਕਾਲ ਕੀਤੀ ਜਾਂਦੀ ਹੈ, ਕਿਸੇ ਐਪ ਦੇ ਥਰੂ ਕਾਲ ਕਰਦੇ ਨੇ, ਉਸ ਕੋਲੋਂ 20 ਤੋਂ 30 ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਹੁੰਦਿਆਂ ਤਾਂ 3 ਲੱਖ ਦੇ ਵਿੱਚ ਸੌਦਾ ਤੈਅ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਉਹ ਫਿਰੌਤੀ ਦੀ ਰਕਮ ਲੈਣ ਜਾਂਦੇ ਨੇ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਦਬੋਚ ਲਿਆ ਜਾਂਦਾ ਹੈ। ਪੁਲਿਸ ਨੂੰ ਉਹਨਾਂ ਕੋਲੋਂ ਇੱਕ ਖਿਡੌਣਾ ਪਿਸਤੌਲ, ਚਾਰ ਮੋਬਾਈਲ ਜਿਨ੍ਹਾਂ ਦੇ ਰਾਹੀਂ ਉਹ ਗੱਲ ਕਰਦੇ ਸਨ, ਇੱਕ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਜੋ ਆੜ੍ਹਤੀ ਹੈ ਉਸ ਦਾ ਮੁਨੀਮ ਹੀ ਨਿਕਲਿਆ ਹੈ, ਜਾਂ ਮੁਨੀਮ ਹੈ ਜੋ ਜਿਸਨੇ ਆਪਣੇ ਸਾਥੀਆਂ ਨਾਲ ਰਲ ਕੇ ਉਸ ਕੋਲੋਂ ਫਿਰੌਤੀ ਮੰਗੀ ਗਈ ਸੀ, ਕਿਉਂਕਿ ਆੜ੍ਹਤੀ ਵੱਲੋਂ ਜਿਹੜਾ ਮੁਨੀਮ ਆ ਉਸ ਨੂੰ ਆਪਣੇ ਕੰਮ ਤੋਂ ਹਟਾ ਦਿੱਤਾ ਗਿਆ ਸੀ। ਮੁਨੀਮ ਨੇ ਕੁਝ ਸਮੇਂ ਬਾਅਦ ਆਪਣੀ ਆੜ੍ਹਤ ਖੋਲ੍ਹ ਲਈ ਸੀ, ਜੋ ਉਹ ਆਪਣਾ ਬਦਲਾ ਲੈਣ ਦੀ ਖਾਤਰ ਉਸ ਵੱਲੋਂ ਹੀ ਆੜ੍ਹਤੀ ਨੂੰ Goldy Brar ਦੇ ਨਾਂ ਤੇ ਧਮਕਾ ਕੇ ਫਿਰੌਤੀ ਮੰਗੀ ਗਈ ਸੀ। ਫਿਲਹਾਲ ਪੁਲਿਸ ਵੱਲੋਂ ਉਕਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਤਾਂ ਜੋ ਉਹਨਾਂ ਕੋਲ ਅੱਗੇ ਪੁੱਛਤਾਛ ਕੀਤੀ ਜਾ ਸਕੇ ਕਿ ਉਹਨਾਂ ਨੇ ਕਿਸੇ ਹੋਰ ਵਿਅਕਤੀ ਕੋਲ ਫਿਰੌਤੀ ਤਾਂ ਨਹੀਂ ਮੰਗੀ।
ਇਹਦੇ 'ਚ ਜੀ ਅਮਿਤ ਕੁਮਾਰ ਹੈਗੇ ਆ ਆੜ੍ਹਤੀਆ ਖੇਮਕਰਨ ਤੋਂ, ਸਨ ਆਫ ਪ੍ਰੇਮ। ਉਹਨਾਂ ਨੂੰ ਜਿਹੜੀ ਫਿਰੌਤੀ ਦੀ ਕਾਲ ਆਈ ਸੀਗੀ ਅਤੇ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਸੀ। ਇਹਨਾਂ ਨੇ Goldy Brar ਦਾ ਨਾਂ ਲੈ ਕੇ gangster ਦਾ 30 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਇਹਨਾਂ ਨੇ ਜਿਹੜੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ, ਤਾਂ ਪੁਲਿਸ ਜਿਹੜੇ ਸੀਗੀ ਖੇਮਕਰਨ ਦੇ ਅਤੇ ਜਿਹੜੇ CIA staff ਵਾਲੇ, ਇਹਨਾਂ ਨੇ ਇਹਦੇ 'ਤੇ ਫੌਰਨ ਕਾਰਵਾਈ ਸ਼ੁਰੂ ਕਰਤੀ ਸੀ ਔਰ ਟਰੈਕ ਕਰਨਾ ਸ਼ੁਰੂ ਕਰਤਾ ਸੀ ਵੀ ਨਾਲ ਦੀ ਨਾਲ ਜਿਹੜੇ ਮੁਦਈ ਸੀਗੇ ਇਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਇਹਨਾਂ ਨੂੰ ਗੱਲਬਾਤ ਜਾਰੀ ਰੱਖੋ ਜਦੋਂ ਵੀ ਫੋਨ ਆਉਂਦਾ ਔਰ ਨੈਗੋਸ਼ੀਏਸ਼ਨ ਕਰਦੇ ਰਹੋ। ਨੈਗੋਸ਼ੀਏਟ ਕਰਦੇ ਕਰਦੇ ਇਹਨਾਂ ਦੀ ਜਿਹੜੀ ਹੈ 3 ਲੱਖ ਰੁਪਏ 'ਚ ਗੱਲ ਖਤਮ ਹੋਈ ਸੀ ਔਰ ਇਹ 3 ਲੱਖ ਰੁਪਈਆ ਲੈਣ ਕੱਲ੍ਹ ਡਰੇਨ ਪੁਲ 'ਤੇ ਖੇਮਕਰਨ ਆਏ, ਜਿੱਥੇ ਪੁਲਿਸ ਪਾਰਟੀ ਮੌਜੂਦ ਸੀ ਔਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਜਿਹੜਾ ਉੱਥੇ ਮੌਕੇ 'ਤੇ ਹੀ ਰੰਗੇ ਹੱਥ ਫੜ ਲਿਆ ਔਰ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਅਤੇ 4 ਫੋਨ ਜਿਹੜੇ ਆ ਰਿਕਵਰ ਕੀਤੇ ਔਰ ਅੱਗੇ ਇਹਨਾਂ ਦੀ ਇੰਟਰੋਗੇਸ਼ਨ ਜਾਰੀ ਹੈ ਵੀ ਇਹਨਾਂ ਨੇ ਕਿਸੇ ਨੂੰ ਹੋਰ ਫੋਨ ਕੀਤਾ ਜਾਂ ਕੋਈ ਪਹਿਲੇ ਇਹਨਾਂ ਦੀ ਕੋਈ ਕ੍ਰਾਈਮ ਵਗੈਰਾ ਤਾਂ ਹੈ ਨਹੀਂ, ਬਟ ਇਹ ਅਸਰਟਨ ਕਰ ਰਹੇ ਆ।
ਸਰ, ਇਹ ਬੰਦੇ ਹੈ ਕੌਣ ਹੈਗੇ? ਕਿ ਵਾਕਿਆ ਉਹਨਾਂ ਦੇ ਬੰਦੇ ਆ?
ਐਕਚੁਅਲੀ ਇਹਨਾਂ ਦਾ ਜੀ ਪਹਿਲਾਂ ਇੱਕ ਜਿਹੜਾ ਮੁਲਜ਼ਮ ਹੈਗਾ ਪੰਕਜ, ਇਹ ਉਹਨਾਂ ਕੋਲ ਪਹਿਲੇ ਮੁੰਸ਼ੀ ਦਾ ਕੰਮ ਕਰਦਾ ਸੀ ਆੜ੍ਹਤ 'ਤੇ ਔਰ 15-16 ਸਾਲ ਤੋਂ ਉਹਨਾਂ ਦਾ ਇੰਪਲਾਈ ਰਿਹਾ। ਉਸ ਤੋਂ ਬਾਅਦ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਇਹਨੂੰ ਆਪਣੇ ਆੜ੍ਹਤ ਤੋਂ, ਮੁੰਸ਼ੀ ਤੋਂ ਕੱਢਤਾ ਸੀ ਤਾਂ ਇਹਨੇ ਫਿਰ ਆਪਦੀ ਆੜ੍ਹਤ ਖੋਲ੍ਹ ਲਈ ਸੀ। ਆਪਣੀ ਆੜ੍ਹਤ 'ਤੇ ਇਹਨੇ ਇੱਕ ਮੁੰਸ਼ੀ ਰੱਖਿਆ ਸੀਗਾ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ ਨਾਂ ਦਾ, ਅਤੇ ਉਹਦੇ ਨਾਲ ਇਹਨੇ ਸਾਂਝਾ ਕੀਤਾ ਕਿ ਮੈਂ ਇਸ ਤੋਂ ਆਪਣਾ ਪੁਰਾਣਾ ਮਾਲਕ ਹੈ ਉਹ ਤੋਂ ਬਦਲਾ ਲੈਣਾ, ਅਤੇ ਉਹਨੇ ਫਿਰ ਸ਼ਮਸ਼ੇਰ ਸ਼ੇਰੇ ਨੇ ਇਹਨੂੰ ਜਿਹੜਾ ਗੁਰਪ੍ਰੀਤ ਦਾ ਨਾਂ ਦੱਸਤਾ ਅਤੇ ਤਿੰਨਾਂ ਜਣਿਆਂ ਨੇ ਮਿਲ ਕੇ ਉਹਦਾ ਆਪਣਾ ਫੋਨ ਦਾ ਨੈੱਟ ਨੁੱਟ ਯੂਜ਼ ਕਰਦੇ ਸੀਗੇ, ਤਾਂ ਕਰਕੇ ਮਾਸਕਿੰਗ ਕਰਕੇ ਐਪ ਦੇ ਥਰੂ ਉਹ ਜਿਹੜਾ ਨੰਬਰ ਸੀਗਾ ਬਾਹਰ ਦਾ ਨੰਬਰ ਜਾਂਦਾ ਸੀ, ਉਸ ਤੋਂ Goldy Brar ਦਾ ਨਾਂ ਲੈ ਕੇ ਫੋਨ ਕਰਦੇ ਸੀ।
ਕੋਈ ਸੰਬੰਧ ਹੈਗੇ ਸਰ ਇਹਨਾਂ ਨਾਲ Goldy Brar ਵਗੈਰਾ ਨਾਲ ਕਿਸੇ ਨਾਲ?
ਨਹੀਂ, ਹਜੇ ਤੱਕ ਤਾਂ ਕੁਛ ਐਸੀ ਗੱਲ ਨਹੀਂ ਆਈ, ਬਾਕੀ ਇੰਟਰੋਗੇਸ਼ਨ ਕਰ ਰਹੇ ਹਾਂ ਜੀ।
ਸਰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਫਿਰੌਤੀ ਲਈ ਕਾਲਾਂ ਆਉਂਦੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹਦੇ 'ਚ ਮੇਰਾ ਤਾਂ ਇਹੀ ਹੈ ਵੀ ਕਈ ਲੋਕ ਇਤਲਾਹ ਨਹੀਂ ਦਿੰਦੇ ਔਰ ਡਰਦੇ ਮਾਰਦੇ ਜਿਹੜੇ ਆ ਪੈਸੇ ਦੇ ਦਿੰਦੇ ਆ, ਵੀ ਇੱਕ ਵਾਰ ਪੁਲਿਸ ਨੂੰ ਇਤਲਾਹ ਜ਼ਰੂਰ ਦੇਣ ਤਾਂ ਜੋ ਇਹੋ ਜਿਹੇ ਜਿਹੜੇ ਅਨਸਰ ਹੈ ਜਾਂ ਕਿਸੇ ਦਾ ਨਾਮ ਵਰਤ ਕੇ ਗੈਂਗਸਟਰਾਂ ਦਾ ਲੋਕਲ ਲੈਵਲ 'ਤੇ ਹੀ ਜਿਹੜੀਆਂ ਫਿਰੌਤੀਆਂ ਇਕੱਠੀਆਂ ਕਰ ਰਹੇ ਆ, ਇਹਨਾਂ ਨੂੰ ਪੁਲਿਸ ਦੀ ਗ੍ਰਿਫਤ 'ਚ ਆ ਜਾਣ ਤਾਂ ਜੋ ਇੱਕ ਸਹਿਮ ਦਾ ਮਾਹੌਲ ਹੈ ਜਾਂ ਦਹਿਸ਼ਤ ਦਾ ਮਾਹੌਲ ਹੈ ਉਹ ਨਾ ਪੈਦਾ ਹੋਵੇ ਲੋਕਾਂ 'ਚ।
ਪਵਨ ਸ਼ਰਮਾ, Dainik Savera TV, Tarn Taran.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।